ਸਿਆਣੇ ਹਮੇਸ਼ਾ ਕਹਿੰਦੇ ਨੇ ਕਿ ਦੋ ਰੋਟੀਆਂ ਘੱਟ ਖਾ ਲਓ, ਪਰ ਲੋਨ ਨਾ ਲਵੋ, ਕਰਜ਼ਾ ਨਾ ਲਵੋ। ਆ ਵੇਖ ਲਓ ਪਰਿਵਾਰ ਨੂੰ, ਜਿਹਦੇ ਸਿਰ ਤੇ ਨਾ ਪਤੀ ਹੈ ਨਾ ਦਾਦਾ ਹੈ, ਤੇ ਹੁਣ ਔਰਤ ਨੂੰ ਬੈਂਕ ਨੇ ਬਾਹਰ ਕੱਢ ਦਿੱਤਾ ਹੈ ਕਿਉਂਕਿ ਇਹਨਾਂ ਨੇ ਕਰਜ਼ਾ ਨਹੀਂ ਭਰਿਆ।
ਉਹ ਸ਼ਾਂਤ ਹੋ ਜਾਓ, ਸ਼ਾਂਤ।
ਦਾਦੇ ਨੇ ਘਰ ਤੇ 10 ਲੱਖ ਦਾ ਕਰਜ਼ਾ ਲਿਆ ਸੀ ਤੇ ਉਸ ਦੀ ਮੌਤ ਹੋ ਗਈ, ਤੇ ਪਿਤਾ ਨੇ ਖੁਦ ਜੋ ਹੈ ਫਾਹਾ ਲਗਾ ਲਿਆ, ਸੁਸਾਈਡ ਕਰ ਲਿਆ, ਕਿਉਂਕਿ ਉਹ ਕਰਜ਼ਾ ਨਹੀਂ ਭਰ ਸਕਦਾ ਸੀ। ਤੇ ਹੁਣ 9 ਸਾਲ ਦੇ ਬੱਚੇ ਅਤੇ ਉਸ ਦੀ ਮਾਂ ਨੂੰ ਬੈਂਕ ਵਾਲਿਆਂ ਨੇ ਘਰ ਨੂੰ ਜਿੰਦਾ ਲਾ ਕੇ ਬਾਹਰ ਕੱਢ ਦਿੱਤਾ ਹੈ।
ਹਾਏ, ਮੈਂ ਕੀ ਕਰਾਂ? ਹਾਏ, ਮੈਂ ਮਰ ਗਈ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਵਾਰ ਤੁਸੀਂ ਹਰ ਪਾਸੇ ਲਿਖਿਆ ਜੋ ਹੈ ਉਹ ਪੜਿਆ ਹੋਵੇਗਾ ਕਿ ਲੋਨ ਨਹੀਂ ਲੈਣਾ ਚਾਹੀਦਾ, ਕਰਜ਼ਾ ਨਹੀਂ ਲੈਣਾ ਚਾਹੀਦਾ, ਕਿਉਂਕਿ ਸਮੇਂ ਦਾ ਕੁਝ ਨਹੀਂ ਪਤਾ ਹੁੰਦਾ। ਤੇ ਇੱਕ ਪਰਿਵਾਰ ਜੋ ਗੁਰਦਾਸਪੁਰ ਦਾ ਹੈ, ਅੱਜ ਉਹ ਇੱਕ ਔਰਤ ਜਿਸ ਦੇ ਸਿਰ ਤੇ ਨਾ ਪਤੀ ਦਾ ਸਾਇਆ ਹੈ ਨਾ ਸਹੁਰੇ ਦਾ ਸਾਇਆ ਹੈ, ਤੇ ਇਹ ਜੋ ਹੈ ਔਰਤ, 9 ਸਾਲ ਦਾ ਉਸਦਾ ਬੱਚਾ ਤੇ ਇੱਕ ਸੱਸ ਹੈ, ਤਿੰਨੋਂ ਜੀ ਨੇ ਇਸ ਘਰ ਦੇ ਵਿੱਚ। ਤੇ ਅੱਜ ਬੈਂਕ ਨੇ ਆ ਕੇ ਘਰ ਨੂੰ ਜਿੰਦਰਾ ਲਗਾ ਦਿੱਤਾ ਹੈ ਤੇ ਇਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਹੈ। ਦਰਅਸਲ ਕਹਿ ਰਹੇ ਨੇ ਕਿ ਇਹਨਾਂ ਦੇ ਦਾਦੇ ਨੇ 10 ਲੱਖ ਦਾ ਲੋਨ ਲਿਆ ਸੀ ਤੇ ਉਹ ਜੋ ਪਿਤਾ ਨੇ ਉਹ ਲੋਨ ਨਹੀਂ ਭਰ ਪਾ ਰਹੇ ਸੀ ਤੇ ਉਹਨਾਂ ਨੇ ਜੋ ਹੈ ਸੁਸਾਈਡ ਕਰ ਲਿਆ ਸੀ ਕਿ ਉਹਨਾਂ ਕੋਲ ਕਰਜ਼ਾ ਭਰਨ ਦਾ ਪੈਸਾ ਨਹੀਂ ਸੀ। ਤੇ ਉਸ ਤੋਂ ਬਾਅਦ 9 ਸਾਲ ਦਾ ਬੱਚਾ, ਉਸਦੀ ਮਾਂ ਤੇ ਉਸਦੀ ਸੱਸ ਇਸ ਘਰ ਦੇ ਵਿੱਚ ਰਹਿ ਰਹੇ ਸੀ। ਬੈਂਕ ਨੇ ਬਹੁਤ ਵਾਰ ਨੋਟਿਸ ਦਿੱਤਾ, ਪਰ ਇਹ ਕਰਜ਼ਾ ਨਹੀਂ ਭਰ ਪਾਏ, ਜਿਸ ਕਰਕੇ ਹੁਣ ਇਹਨਾਂ ਦਾ ਘਰ ਜਿਹੜਾ ਹੈ ਉਹ ਸੀਲ ਕਰ ਦਿੱਤਾ ਗਿਆ। ਕੀ ਕੁਝ ਇਹ ਕਹਿ ਰਹੇ ਨੇ, ਕੀ ਕੁਝ ਇਹਨਾਂ ਦੇ ਨਾਲ ਹੋਇਆ ਹੈ, ਸਾਰਾ ਕੁਝ ਸੁਣਾਉਂਦੇ ਆ। ਸਾਨੂੰ ਇਹ ਜਿਹੜੀ ਰਿਪੋਰਟ ਹੈ ਲਵਪ੍ਰੀਤ ਖੁਸ਼ੀਪੁਰ ਨੇ ਭੇਜੀ ਹੈ ਤੇ ਕੀ ਕੁਝ ਪਰਿਵਾਰ ਬਿਆਨ ਕਰ ਰਿਹਾ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਆ।
ਮੇਰਾ ਨਾਮ ਗਗਨਦੀਪ ਕੌਰ ਆ। ਮੇਰਾ ਬੇਟਾ ਸਹਿਜਵੀਰ 9 ਸਾਲ ਦਾ ਤੇ ਮੇਰੇ ਹਸਬੈਂਡ ਦੀ 4 ਸਾਲ ਪਹਿਲਾਂ ਡੈਥ ਹੋ ਗਈ। ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਅੱਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਇਨ ਲਾ ਲਿਆ ਤੇ ਹੁਣ ਬੈਂਕ ਵਾਲੇ ਸਾਨੂੰ ਬਾਹਰ ਕਰ ਦਿੱਤਾ। ਮੈਂ ਆਪਣੇ ਬੱਚੇ ਨੂੰ ਲੈ ਕਿੱਥੇ ਮੈਂ ਜਾਵਾਂ? ਸਭ ਪੇ ਕਿੰਨੇ ਕਰਨਾ? ਸਾਡੇ ਘਰ 'ਚ ਕੋਈ ਆਦਮੀ ਨਹੀਂ ਹੈਗਾ। ਮੈਂ, ਮੇਰਾ ਬੱਚਾ ਤੇ ਮੇਰੇ ਮਦਰ ਇਨ ਲਾ ਨੇ। ਸਰ, 10 ਲੱਖ ਸੀਗਾ ਤੇ ਹੁਣ 16 ਲੱਖ ਇਹਨਾਂ ਨੇ ਕੀਤਾ। ਪਲੀਜ਼ ਸਰ, ਮੈਨੂੰ ਇਨਸਾਫ ਦੇ ਦੇ ਕਿ ਇਹ ਕਰਜ਼ਾ ਮੇਰਾ ਨਹੀਂ ਹੈਗਾ, ਮੇਰੇ ਫਾਦਰ ਇਨ ਲਾ ਦਾ ਹੀਗਾ। ਅੱਗੇ ਮੇਰਾ ਬੱਚੇ ਦਾ ਮੇਰਾ ਕੋਈ ਕਸੂਰ ਨਹੀਂ ਹੈ। ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾਵੇ ਬਸ, ਮੈਂ ਹੋਰ ਕੁਛ ਨਹੀਂ।
ਇਹ ਕੋਠੀ ਦੇ ਨਾ ਲੋਨ ਹੀ ਬੈਂਕ ਤੋਂ ਲਿਆ ਇਹਨਾਂ ਨੇ, ਹਾਊਸਿੰਗ ਲੋਨ ਲਿਆ ਜੀ। ਲੋਨ ਲੈ ਕੇ ਪਲਾਟ ਤੇ ਕੋਠੀ ਬਣਾਈ ਆ। ਉਹ ਬੈਂਕ ਦੇ ਨੇ ਅਦਾ ਨਹੀਂ ਕੀਤੇ ਤੇ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਅਨੁਸਾਰ ਇਹਨਾਂ ਨੂੰ ਆਰਡਰ ਹੋਏ ਸੀ ਪੋਜੈਸ਼ਨ ਲੈਣ ਦੇ ਬੈਂਕ ਵਾਲਿਆਂ ਨੂੰ। ਇਹ ਆਰਡਰ ਹੋਏ ਆ 18/3/2024 ਦੇ 6 ਮਹੀਨੇ ਹੋ ਗਏ ਆ ਹੋਏ ਆਰਡਰ ਨੂੰ ਤੇ ਉਹਨਾਂ ਨੇ ਬੈਂਕ ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ। ਉਹਨਾਂ ਨੇ ਪੋਜੈਸ਼ਨ ਲਿਆ ਪੀਸਫੁਲੀ। ਤੇ ਗਗਨਦੀਪ ਕੌਰ ਹੈ ਲੀਗਲ ਏਅਰ, ਉਹਦੇ ਵਾਈਫ ਲੇਟ ਉਹ ਜਗਦੀਪ ਸਿੰਘ ਦੇ, ਤੇ ਬਾਹਰੋਂ ਆ ਪੁਸ਼ਪਾ ਕਲੋਨੀ ਵਿੱਚ ਇਹਨਾਂ ਨੇ ਲਿਆ ਵਾ। ਬਾਰੇ ਦੱਸ ਸਕਦੇ 16.5 ਲੱਖ ਰੁਪਏ ਇਸ ਵੇਲੇ ਪੈਂਡਿੰਗ ਹੈ ਜੀ ਇਹਨਾਂ ਦੇ। ਇਹ ਤਾਂ ਵੇਖੋ ਜੀ, ਇਹਨਾਂ ਨੂੰ ਨੋਟਿਸ ਦਿੱਤਾ, ਇੰਨੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਸੀ। ਇਹ ਪ੍ਰੋਪਰ ਕਾਰਵਾਈ ਹੋਣ ਤੇ ਬਾਵਜੂਦ 6 ਮਹੀਨੇ ਹੋ ਗਏ ਆ ਤੇ 6 ਮਹੀਨੇ ਦਾ ਟਾਈਮ ਇਹਨਾਂ ਕੋਲ ਹੈਗਾ ਹੀ, ਬੈਂਕ ਨਾਲ ਸੈਟਲਮੈਂਟ ਕਰ ਲੈਂਦੇ, ਪੈਸੇ ਦੇ ਦਿੰਦੇ ਤੇ ਇਹਨਾਂ ਦਾ ਐਡਜਸਟਮੈਂਟ ਹੋ ਜਾਣੀ ਸੀ।